ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਸਾਰੇ ਸੱਜਣਾਂ ਦਾ? ਉਮੀਦ ਸਾਰੇ ਸੱਜਣ ਤੇ ਸਾਰੇ ਸੱਜਣਾਂ ਦੇ ਪਸ਼ੂ ਠੀਕ ਠਾਕ ਹੋਣਗੇ। ਬਾਕੀ ਸੱਜਣੋ, ਅੱਜ ਦੀ ਆਪਣੀ ਇੱਕ ਵੀਡੀਓ ਇੱਕ ਜ਼ਰੂਰੀ ਵਿਸ਼ੇ ਤੇ ਆ। ਮੇਰੀ ਸਮਝ ਮੁਤਾਬਕ ਉਸ ਨੂੰ ਸਮਝਣਾ ਵੀ ਬਹੁਤ ਜ਼ਰੂਰੀ ਹੈ ਇੱਕ ਹਰੇਕ ਆਮ ਫਾਰਮਰ ਦੇ ਲਈ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਸੱਜਣ ਆਪਣੇ ਫੇਸਬੁੱਕ ਪੇਜ ਤੇ ਨਵੇਂ ਆਏ, ਉਹ ਫੋਲੋ ਜ਼ਰੂਰ ਕਰਨਾ ਜੀ, ਤੇ ਜਿਹੜੇ ਸੱਜਣ YouTube channel ਤੇ ਨਵੇਂ ਆਏ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਕਿਉਂਕਿ ਸੱਜਣੋ, ਆਪਣੀ ਅੱਜ ਤਾਈਂ ਜਿੰਨੀਆਂ ਤੁਸੀਂ ਵੀਡੀਓ ਵੇਖੋਗੇ ਆਪਣੇ ਚੈਨਲਾਂ ਤੇ ਜਾਂ ਪੇਜ ਤੇ ਪਾਈਆਂ, ਹਰੇਕ ਵੀਡੀਓ ਦੇ ਵਿੱਚ ਕੋਈ ਨਾ ਕੋਈ ਹਰੇਕ ਫਾਰਮਰ ਦੇ ਲਈ ਵੈਲਿਊਏਬਲ ਗੱਲ ਆਪਾਂ ਕੀਤੀ ਹੋਊਗੀ, ਤੇ ਜਿਹੜੀ ਹਰੇਕ ਫਾਰਮਰ ਦੇ ਲਈ ਮਤਲਬ ਸਫਲਤਾਪੂਰਵਕ ਵੀ ਆ ਤੇ ਮਦਦਗਾਰ ਵੀ ਹਰੇਕ ਗੱਲ ਆਪਣੀ ਸਾਬਤ ਹੁੰਦੀ ਹੈ। ਕਿਉਂਕਿ ਆਪਣੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਸੱਜਣਾ ਤਾਈਂ ਉਹੀ ਵੀਡੀਓ ਲੈ ਕੇ ਜਾਈਏ ਜਿਹੜੀ ਕੋਈ ਨਾ ਕੋਈ ਸੱਜਣਾ ਨੂੰ ਫਾਇਦਾ ਕਰੇ, ਕਿਸੇ ਨਾ ਕਿਸੇ ਜਗ੍ਹਾ ਤੇ ਮਦਦ ਮਿਲੇ ਉਸ ਆਪਣੀ ਵੀਡੀਓ ਦੀ। ਬਾਕੀ ਆਪਣੇ ਪਸ਼ੂ ਪਹਿਲੀ ਵਾਰ ਸੱਜਣੋ ਫਰੇਮ ਦੇ ਵਿੱਚ ਇਕੱਠੇ ਆ ਰਹੇ ਆ, ਨਹੀਂ ਤਾਂ ਆਪਣੀ ਮਲਕੀ ਤੇ ਵੀਰਾਂ ਝੋਟੀ ਸੱਜਣੋ ਜਿਹੜੀਆਂ ਕਿ ਫਰੇਮ 'ਚ ਆਉਂਦੀਆਂ ਨੇ, ਉਹਨਾਂ ਦੀ ਜਦੋਂ ਆਪਾਂ ਵੀਡੀਓ ਪਾਉਂਦੇ ਹੁੰਦੇ। ਹਾਂਜੀ ਸੱਜਣੋ, ਹੁਣ ਆਪਾਂ ਆਪਣੀ ਗੱਲ ਵਿਸ਼ੇ ਤੇ ਕਰੀਏ। ਉਹ ਵਿਸ਼ਾ ਸੱਜਣੋ ਇਹ ਆ ਵੀ ਆਪਣੇ ਪਸ਼ੂ ਨੂੰ ਘੱਟ ਸਮੇਂ ਵਿੱਚ ਆਪਾਂ ਗੱਭਣ ਕਰਾਉਣਾ। ਮੱਝਾਂ ਦੀ ਗੱਲ ਕਰੂੰਗਾ ਸੱਜਣੋ ਮੈਂ, ਕਿਉਂਕਿ ਆਪਣਾ ਮੇਨ ਵਰਕ ਮੱਝਾਂ ਤੇ ਹੀ ਆ। ਨਾਰਮਲ ਆਪਣੇ ਫਾਰਮਰਾਂ ਦੇ ਘਰਾਂ ਵਿੱਚ ਨਾਰਮਲ ਹੀ ਮੱਝਾਂ ਹੁੰਦੀਆਂ ਸੱਜਣੋ। ਸੋ ਮੋਸਟਲੀ ਫਾਰਮਰਾਂ ਦੀਆਂ ਤੇ ਸੱਜਣਾਂ ਦੀਆਂ ਇਹੀ ਸ਼ਿਕਾਇਤਾਂ ਹੁੰਦੀਆਂ ਵੀ ਸਾਡਾ ਪਸ਼ੂ ਲੰਮਾ ਸਮਾਂ ਦੁੱਧ ਨਹੀਂ ਦਿੰਦਾ। ਰੀਜ਼ਨ ਬਿਹਾਈਂਡ ਦਾ ਸੈਂਸ ਉਸ ਦਾ ਇਹੀ ਹੁੰਦਾ ਵੀ ਆਪਾਂ ਜਿਹੜਾ ਪਸ਼ੂ ਆਪਣਾ ਜਦੋਂ ਸੂੰਦਾ, ਆਪਾਂ ਪਸ਼ੂ ਤੋਂ ਲਾਲਚ ਕਰਦੇ ਵੀ ਦੁੱਧ ਲਈਏ। ਆਪਾਂ ਇਸ ਚੀਜ਼ ਤੇ ਧਿਆਨ ਨਹੀਂ ਦਿੰਦੇ ਵੀ ਆਪਣਾ ਪਸ਼ੂ ਘੱਟ ਸਮੇਂ ਵਿੱਚ ਗੱਭਣ ਹੋਵੇ। ਜਿੰਨਾ ਚਿਰ ਆਪਣਾ ਪਸ਼ੂ ਘੱਟ ਸਮੇਂ ਵਿੱਚ ਗੱਭਣ ਨਹੀਂ ਹੁੰਦਾ, ਉਨਾ ਚਿਰ ਆਪਣਾ ਪਸ਼ੂ ਲੰਮਾ ਸਮਾਂ ਦੁੱਧ ਨਹੀਂ ਦਿੰਦਾ। ਬਾਕੀ ਹਰੇਕ ਪਸ਼ੂ ਦੇ ਸੱਜਣੋ ਆਪਣੇ ਆਪਣੇ ਬਰੀਡ ਕੁਆਲਿਟੀਜ਼ ਹੁੰਦੀਆਂ, ਵੱਖ-ਵੱਖ ਡਿਫਰੈਂਟ ਡਿਫਰੈਂਟ ਵਿਸ਼ੇਸ਼ਤਾਵਾਂ ਹੁੰਦੀਆਂ। ਬਾਕੀ ਮੈਂ ਮੇਨ ਇਹ ਹੈ ਨਾ ਵੀ ਜੇਕਰ ਆਪਣੇ ਆਮ ਮੱਝਾਂ ਰੱਖੀਆਂ ਹੋਈਆਂ ਘਰ ਦੇ ਵਿੱਚ, ਤਾਂ ਉਹਨਾਂ ਤੇ ਆਪਣਾ ਮੇਨ ਫੋਕਸ ਇਹ ਹੋਣਾ ਚਾਹੀਦਾ ਵੀ ਆਪਾਂ ਘੱਟ ਤੋਂ ਘੱਟ ਸਮਾਂ, ਘੱਟ ਤੋਂ ਘੱਟ ਸਮਾਂ ਇਹ ਹੈ ਸੱਜਣੋ ਵੀ 3 ਮਹੀਨੇ ਦੇ ਅੰਦਰ ਅੰਦਰ ਆਪਣਾ ਪਸ਼ੂ ਨੂੰ ਗੱਭਣ ਕਰਾਉਣਾ। ਤੇ ਆਪਣਾ ਸੱਜਣੋ ਮੇਰਾ ਜਿਹੜਾ ਫਾਰਮ ਆ, ਆਪਣੇ ਛੋਟੇ ਜਿਹੇ ਫਾਰਮ ਦੇ ਵਿੱਚ ਕੰਮ ਆ, ਆਪਣਾ ਮੇਨ ਮੋਟਿਵ ਹੁੰਦਾ ਵੀ ਪਸ਼ੂ ਆਪਣਾ 2 ਮਹੀਨੇ ਦੇ ਵਿੱਚ ਵਿੱਚ ਗੱਭਣ ਕਰਾਈਏ। ਚਲੋ ਕਈ ਵਾਰੀ ਨੈਚੁਰਲੀ ਕੋਈ ਦਿੱਕਤ ਆ ਜੇ ਪਸ਼ੂ ਨੂੰ ਸੂਣ ਸਮੇਂ, ਉਸ ਤੋਂ ਬਾਅਦ ਪਸ਼ੂ ਦੀ ਰਿਕਵਰੀ ਨਾ ਹੋ ਰਹੀ ਹੋਵੇ ਛੇਤੀ, ਤਾਂ ਉਸ ਦੇ ਲਈ ਚਲੋ ਸਮਾਂ ਹੋ ਲੱਗ ਸਕਦਾ। ਬਾਕੀ ਆਪਣੀ ਮੇਨ ਐਫਰਟਸ ਇਹੀ ਹੁੰਦੀ ਆ ਵੀ ਪਸ਼ੂ ਨੂੰ 2 ਮਹੀਨੇ ਦੇ ਵਿੱਚ ਵਿੱਚ, ਕਹਿਣ ਦਾ ਮਤਲਬ ਦੂਜੀ ਚੋਂ ਤੀਜੀ ਹੀਟ ਜਦੋਂ ਆਪਣਾ ਪਸ਼ੂ ਆਉਂਦਾ ਤਾਂ ਉਸ ਨੂੰ ਉਸੇ ਹੀਟ ਤੇ ਗੱਭਣ ਕਰਾਈਏ। ਇਹ ਕਰਾਉਣਾ ਇਸ ਲਈ ਜ਼ਰੂਰੀ ਹੈ, ਜੇਕਰ ਪਸ਼ੂ ਘੱਟ ਸਮੇਂ ਵਿੱਚ ਗੱਭਣ ਹੋਊਗਾ ਤਾਂ ਉਸਨੇ ਅਪਰੋਕਸੀਮੇਟਲੀ ਚੰਗਾ ਆਪਾਂ ਨਿਊਟ੍ਰੀਸ਼ਨ ਵੈਲਿਊ ਪਸ਼ੂ ਨੂੰ ਪ੍ਰੋਵਾਈਡ ਕਰਾਂਗੇ ਤਾਂ ਲੰਮਾ ਸਮਾਂ ਦੁੱਧ ਦੇਣਾ ਹੀ ਦੇਣਾ, ਚੰਗਾ ਫੀਡ ਪ੍ਰਬੰਧ ਕਰਾਂਗੇ। ਸੋ ਮੇਰਾ ਤਾਂ ਸੱਜਣੋ ਪਰਸਨਲ ਓਪੀਨੀਅਨ ਤੇ ਪਰਸਨਲ ਥਿੰਕਿੰਗ ਇਹੀ ਆ ਆਪਣੇ ਇਸ ਕੰਮ ਦੇ ਵਿੱਚ ਵੀ ਮੈਂ ਪਸ਼ੂਆਂ ਤੋਂ ਜ਼ਿਆਦਾ ਦੁੱਧ ਲੈਣ ਦੀ ਖੇਚਲ, ਮਤਲਬ ਕਿ ਜ਼ਿਆਦਾ ਦੁੱਧ ਲੈਣ ਦੀ ਐਫਰਟਸ ਘੱਟ ਕਰਦਾ, ਰੈਦਰ then ਜ਼ਿਆਦਾ ਦੁੱਧ ਨਾਲੋਂ ਆਪਣਾ ਮੇਨ ਮੋਟਿਵ ਹੁੰਦਾ ਪਸ਼ੂ ਨੂੰ ਘੱਟ ਸਮੇਂ ਵਿੱਚ ਗੱਭਣ ਕਰਾਈਏ। ਸੋ ਚਲੋ ਕਈ ਸੱਜਣਾਂ ਨੂੰ ਮੇਰੀ ਇਹ ਗੱਲ ਸ਼ਾਇਦ ਨਾ ਫਿੱਟ ਬੈਠੇ, ਬਾਕੀ ਚਲੋ ਹਰੇਕ ਸੱਜਣ ਦਾ ਸੋਚਣ ਦਾ ਜਰੀਆ ਵੱਖੋ ਵੱਖਰਾ ਹੁੰਦਾ ਜੀ। ਬਟ ਜੇਕਰ ਆਪਾਂ ਬਰੀਡਿੰਗ ਤੇ ਕੰਮ ਕਰਨਾ, ਚਲੋ ਬਰੀਡਿੰਗ ਦਾ ਵੀ ਛੱਡੋ, ਲੇਕਿਨ ਲੌਂਗ ਟਾਈਮ ਆਪਾਂ ਪਸ਼ੂ ਤੋਂ ਦੁੱਧ ਲੈਣਾ ਤਾਂ ਆਪਾਂ ਨੂੰ ਇਸ ਚੀਜ਼ ਤੇ ਅਪਣਾਉਣਾ ਪਊਗਾ।
ਪਸ਼ੂ ਤੋਂ 2 ਕਿਲੋ ਦੁੱਧ ਘੱਟ ਲੈ ਲਈਏ, ਬਟ ਉਸ ਨੂੰ ਘੱਟ ਸਮੇਂ ਵਿੱਚ ਗੱਭਣ ਕਰਾ ਲਈਏ। ਅਤੇ ਜਦੋਂ ਗੱਭਣ ਕਰਾਉਣਾ ਘੱਟ ਸਮੇਂ ਵਿੱਚ, ਉਸ ਦੇ ਸੰਬੰਧੀ ਵੀ ਆਪਾਂ ਗੱਲਬਾਤ ਕਰਦੇ ਹਾਂ। ਗੱਭਣ ਸੱਜਣੋਂ, ਕਾਫੀ ਸੱਜਣਾਂ ਦੀ ਤਾਂ ਇਨਕੁਆਇਰੀਜ਼ ਇਸ ਸੰਬੰਧੀ ਰਹਿੰਦੀਆਂ ਵੀ ਤੁਸੀਂ ਕਹਿੰਦੇ ਸਾਡਾ ਪਸ਼ੂ ਗੱਭਣ ਨਹੀਂ ਰਹਿੰਦਾ, ਸਾਡਾ ਪਸ਼ੂ ਹੀਟ ਵਿੱਚ ਹੀ ਨਹੀਂ ਆ ਰਿਹਾ। ਉਸ ਦਾ ਰੀਜ਼ਨ ਵੀ ਸੱਜਣੋਂ ਪਿੱਛੇ ਦਾ ਇਹੀ ਹੁੰਦਾ ਵੀ ਪਸ਼ੂਆਂ ਨੂੰ ਪ੍ਰੋਪਰ ਨਿਊਟ੍ਰੀਸ਼ਨ ਨਹੀਂ ਆਪਾਂ ਦੇ ਰਹੇ, ਮਿਨਰਲਸ ਦੀ ਡੈਫੀਸ਼ੀਐਂਸੀ ਹੁੰਦੀ ਹੈ ਪਸ਼ੂ ਨੂੰ, ਪ੍ਰੋਪਰ ਫੀਡਿੰਗ ਨਹੀਂ ਆਪਾਂ ਪਸ਼ੂ ਨੂੰ ਦਿੰਦੇ। ਆਪਾਂ ਫੋਰ ਐਗਜ਼ਾਮਪਲ ਗੱਲ ਕਰੀਏ, ਜੇਕਰ ਆਪਣੀ ਮੱਝ 10 ਕਿਲੋ ਸੱਜਣੋਂ ਦੁੱਧ ਦਿੰਦੀ ਆ, ਜੇਕਰ ਆਪਾਂ ਉਸਨੂੰ ਸਹੀ ਸਮੇਂ 'ਤੇ ਗੱਭਣ ਕਰਾਉਣਾ ਚਾਹੁੰਦੇ ਹਾਂ ਤਾਂ 5 ਤੋਂ 6 ਕਿਲੋ ਤਾਂ ਉਸਨੂੰ ਫੀਡ ਚਾਹੀਦੀ ਸੱਜਣੋਂ। 5 ਕਿਲੋ ਤਾਂ ਉਸਨੂੰ ਆਪਣੇ ਮਿਲਕ ਪ੍ਰੋਡਕਸ਼ਨ ਵਾਸਤੇ ਚਾਹੀਦੀ ਅਤੇ ਕਿਲੋ ਫੀਡ ਉਸਨੂੰ ਆਪਣੇ ਬਾਡੀ ਨੂੰ ਮੈਨੇਜ ਕਰਨ ਦੇ ਲਈ ਜਿਹੜੀ ਫੀਡ ਚਾਹੀਦੀ। ਜੇਕਰ ਇੰਨੀ ਫੀਡਿੰਗ ਪਾਵਾਂਗੇ ਤਾਂ ਪਸ਼ੂ ਗੱਭਣ ਹੋਊਗਾ। ਦੂਸਰੀ ਗੱਲ ਇਹ ਜਿਹੜੀ ਐਡ ਕਰਨ ਵਾਲੀ, ਜਦੋਂ ਪਸ਼ੂ ਸੂ ਪਿਆ ਉਸਦਾ BCS ਨੂੰ ਮੇਨਟੇਨ ਕਰਨਾ ਬਹੁਤ ਜ਼ਰੂਰੀ ਆ। ਆਪਣੀ ਰਾਣੀ ਮੱਝ ਬੈਠੀ ਤੁਸੀਂ ਦੇਖ ਰਹੇ ਹੋ, ਇਸ ਵਾਸਤੇ ਇਸਨੂੰ ਕੀਟੋਸਿਸ ਦੀ ਦਿੱਕਤ ਆ ਗਈ ਸੀਗੀ। ਕਾਫੀ ਸੱਜਣ ਇਸ ਸੰਬੰਧੀ ਜਾਣਦੇ ਹੋਣਗੇ, ਚਲੋ ਉਸ 'ਤੇ ਆਪਾਂ ਵੱਖਰੇ ਵਿਸ਼ੇ 'ਤੇ ਵੀਡੀਓ ਪਾਵਾਂਗੇ, ਇਹਨਾਂ ਚੀਜ਼ਾਂ ਤੋਂ ਕਿਵੇਂ ਬਚਣਾ। ਜਿੰਨਾ ਚਿਰ ਕਿਸੇ ਵੀ ਕੰਮ 'ਚ ਆਪਾਂ ਨੂੰ ਦਿੱਕਤਾਂ ਨਹੀਂ ਆਉਂਦੀਆਂ, ਉਨਾ ਚਿਰ ਆਪਾਂ ਕਿਸੇ ਵੀ ਚੀਜ਼ ਸੰਬੰਧੀ ਸਿੱਖਦੇ ਨਹੀਂ ਸੱਜਣੋ। ਮੈਨੂੰ ਆਪਣੀ ਮੱਝ ਦਾ BCS ਸੱਜਣੋ ਸੂਣ ਤੋਂ ਬਾਅਦ ਮਤਲਬ ਕਿ ਡਾਊਨ ਹੋ ਗਿਆ ਸੀ। ਸੋ ਮੈਨੂੰ ਇਸ ਬਾਰੇ ਇਉਂ ਸੀ ਵੀ ਰਿਪੀਟ ਨਾ ਕਰ ਜੇ ਮੱਝ ਆਪਣੀ, ਬਟ ਫਿਰ ਵੀ ਇਹ ਕਰਮਾਂ ਵਾਲੀ ਗੱਭਣ ਰਹਿ ਗਈ ਸੀ। ਹਾਲਾਂਕਿ ਆਪਾਂ ਇਸ ਦੇ ਪਹਿਲੀ ਵਾਰ 2 ਸਟਰਾ ਲਾਏ ਸੀਗੇ। ਚਲੋ ਮੈਂ ਸ਼ੌਂਕੀਆ ਤੌਰ 'ਤੇ ਆਪਾਂ ਕਹਿ ਸਕਦੇ ਜਾਂ ਇਸ ਨੇ ਉਸ ਤੋਂ ਬਾਅਦ ਡਿਸਚਾਰਜ ਕੀਤਾ ਸੀ। ਮੈਂ ਸੋਚਿਆ ਵੀ ਆਪਣੇ ਮਨ 'ਚ ਡਾਊਟ ਨਾ ਰਹਿ ਜਾਵੇ, ਬਟ ਇਹ ਕਰਮਾਂ ਵਾਲੀ ਗੱਭਣ ਰਹਿ ਗਈ ਸੀ। ਮੇਨ ਆਪਣੀ ਗੱਲ ਇਹ ਆ ਵੀ ਜਦੋਂ ਆਪਣਾ ਪਸ਼ੂ ਸੱਜਣੋਂ ਤਾਜ਼ਾ ਸੂ ਪਿਆ, ਪ੍ਰੋਪਰ ਫੀਡਿੰਗ ਦੇ ਨਾਲ ਨਾਲ, ਜਿਹੜੇ ਸੱਜਣ ਕਹਿੰਦੇ ਸਾਨੂੰ ਮਿਨਰਲ ਮਿਕਸਚਰ ਦਾ ਰਿਜ਼ਲਟ ਨਹੀਂ ਮਿਲਦਾ, ਉਸ ਦਾ ਰੀਜ਼ਨ ਪਿੱਛੇ ਦਾ ਇਹੀ ਹੁੰਦਾ ਵੀ ਆਪਾਂ ਪਸ਼ੂ ਨੂੰ ਪ੍ਰੋਪਰ ਫੀਡਿੰਗ ਹੀ ਨਹੀਂ ਦੇ ਰਹੇ। ਜਿੰਨਾ ਚਿਰ ਪਸ਼ੂ ਨੂੰ ਪ੍ਰੋਪਰ ਫੀਡਿੰਗ ਨਹੀਂ ਦਿੰਦੇ ਸੱਜਣੋ, ਓਨਾ ਚਿਰ ਹੀਟ ਦੀ ਪ੍ਰੋਪਰ ਓਵੂਲੇਸ਼ਨ ਨਹੀਂ ਹੋਣੀ। ਇਕੱਲਾ ਮਿਨਰਲ ਮਿਕਸਚਰ ਕੁਝ ਨਹੀਂ ਕਰਦਾ। ਜਿੰਨਾ ਚਿਰ ਪਸ਼ੂ ਆਪਾਂ ਗੱਭਣ ਨਹੀਂ ਕਰਾਉਂਦੇ, ਓਨਾ ਚਿਰ ਪ੍ਰੋਪਰ ਫੀਡਿੰਗ ਉਸ ਨੂੰ ਕਰਨੀ ਆਪਾਂ ਅਤੇ ਮਿਨਰਲ ਮਿਕਸਚਰ ਦੇਣੇ, ਜੇਕਰ ਚੰਗਾ ਰਿਜ਼ਲਟ ਲੈਣਾ ਚਾਹੁੰਦੇ ਆ। ਜਦੋਂ ਆਪਣਾ ਪਸ਼ੂ ਪਹਿਲੀ ਹੀਟ ਦੇ ਵਿੱਚ ਆਉਂਦਾ, ਜਿਹੜੇ ਸੱਜਣ ਕਹਿੰਦੇ ਸਾਡੇ ਪਸ਼ੂ ਹੀਟ 'ਚ ਹੀ ਨਹੀਂ ਆਉਂਦੇ, ਜੇਕਰ ਆਪਾਂ ਪ੍ਰੋਪਰ ਫੀਡਿੰਗ ਕਰਾਂਗੇ, ਪ੍ਰੋਪਰ ਨਿਊਟ੍ਰੀਸ਼ਨ ਦੇਵਾਂਗੇ, ਪਹਿਲੇ 18 ਦਿਨਾਂ ਤੋਂ ਲੈ ਕੇ 25 ਦਿਨਾਂ ਤਾਈਂ ਆਪਾਂ ਪਸ਼ੂ ਦੀ ਪੂਰੀ ਨਿਗਰਾਨੀ ਰੱਖਣੀ ਹੁੰਦੀ ਸੱਜਣੋ, ਵੀ ਆਪਣਾ ਪਸ਼ੂ ਡਿਸਚਾਰਜ ਦੇ ਰਿਹਾ ਤਾਂ ਦੇ ਰਿਹਾ ਤਾਂ ਕਿੰਨਾ ਸਮਾਂ ਦੇ ਰਿਹਾ। ਉਹਦੇ ਵਿੱਚ ਆਪਾਂ ਨੂੰ ਸਿੱਖਣ ਨੂੰ ਇਹ ਮਿਲੂਗਾ ਵੀ ਆਪਣੇ ਪਸ਼ੂ ਦੀ ਹੀਟ ਕਿੰਨਾ ਸਮਾਂ ਲੰਮਾ ਰਹਿੰਦੀ ਆ। ਸੋ ਜਦੋਂ ਆਪਾਂ ਅਗਲੀ ਵਾਰ ਆਪਣੇ ਪਸ਼ੂ ਦੀ ਹੀਟ ਆਊਗੀ, ਆਪਾਂ AI ਕਰਾਵਾਂਗੇ, ਉਦੋਂ ਆਪਾਂ ਨੂੰ ਪਤਾ ਲੱਗ ਜੂ ਵੀ ਇੰਨਾ ਸਮਾਂ ਪਸ਼ੂ ਦੀ ਹੀਟ ਰਹਿੰਦਾ ਆਪਣਾ ਅਤੇ ਇੰਨੇ ਸਮੇਂ ਬਾਅਦ ਆਪਾਂ AI ਕਰਾਉਂਦੇ ਹਾਂ। ਸੋ ਚਲੋ ਵੱਖ-ਵੱਖ ਸਮਾਂ ਹੁੰਦਾ ਸੱਜਣੋ AI ਦਾ, ਉਹ ਆਪਣਾ ਵੱਖਰਾ ਟੋਪਿਕ ਆ, ਉਹ ਆਪਾਂ ਵੱਖਰੇ ਵਿਸ਼ੇ 'ਤੇ ਗੱਲ ਕਰਾਂਗੇ। ਮੇਨ ਆਪਣਾ ਕਹਿਣ ਦਾ ਮਤਲਬ ਇਹ ਆ ਵੀ ਪਸ਼ੂ ਦੀ ਹੀਟ ਡਾਇਗਨੋਸ ਆਪਣੇ ਲਈ ਕਰਨਾ ਜ਼ਰੂਰੀ ਆ, ਤਾਂ ਜੋ ਆਪਾਂ ਸਹੀ ਸਮੇਂ 'ਤੇ ਟੀਕਾ ਭਰਾ ਕੇ ਪਸ਼ੂ ਗੱਭਣ ਰਹਿ ਜਾਵੇ। ਸੋ ਜ਼ਿਆਦਾ ਮੇਰੇ ਹਿਸਾਬ ਦੇ ਨਾਲ ਪ੍ਰੋਬਲਮਸ ਵਾਲੀਆਂ ਜਾਂ ਦਿੱਕਤ ਆਉਣ ਵਾਲੀ ਗੱਲ ਹੈ ਨਹੀਂ, ਜੇਕਰ ਆਪਾਂ ਕੰਮ ਨੂੰ ਸਮਝ ਗਏ, ਵਿਗਿਆਨਕ ਢੰਗ ਅਪਣਾ ਕੇ ਕੰਮ ਨੂੰ ਕਰੀਏ।
ਮੇਰੇ ਤਾਂ ਸੱਜਣੋ ਕਹਿਣ ਦਾ ਮਕਸਦ ਇਹ ਸੀ ਵੀ ਆਪਾਂ ਪਸ਼ੂ ਨੂੰ ਘੱਟ ਸਮੇਂ ਵਿੱਚ ਗੱਭਣ ਕਰਾਉਣਾ। ਘੱਟ ਸਮੇਂ ਵਿੱਚ ਗੱਭਣ ਕਰਾਵਾਂਗੇ ਤਾਂ ਪਸ਼ੂ ਆਪਣਾ ਲੰਮਾ ਸਮਾਂ ਦੁੱਧ ਅਪਰੋਕਸੀਮੇਟਲੀ ਦਊਗਾ ਹੀ ਦਊਗਾ, ਜੇਕਰ ਪਸ਼ੂ ਨੂੰ ਚੰਗੀ ਫੀਡਿੰਗ ਕਰਾਂਗੇ ਤਾਂ। ਰਾਣੀ ਮੱਝ ਆਪਣੀ ਬੈਠੀ ਸੱਜਣੋ, ਮੈਂ ਸ਼ਾਇਦ ਅੱਗੇ ਵੀ ਗੱਲ ਕੀਤੀ ਆ, ਜਦੋਂ ਇਹ ਪਹਿਲਾ ਸੂਆ ਸੂਈ ਸੀ ਸੱਜਣੋ, ਉਦੋਂ ਤਾਂ ਜ਼ਿਆਦਾਤਰ ਨੌਲੇਜ ਹੈ ਨਹੀਂ ਸੀ ਮੈਨੂੰ, ਕਿਉਂਕਿ ਉਮਰ ਛੋਟੀ ਸੀ ਸੱਜਣੋ। ਤੇ ਉਸ ਟਾਈਮ ਇਹ ਸੂਣ ਤੋਂ 6 ਮਹੀਨੇ ਬਾਅਦ ਤਾਂ ਗੱਭਣ ਹੋਈ ਸੀ ਤੇ ਜਦੋਂ ਗੱਭਣ ਹੋਈ ਸੀ 2 ਮਹੀਨਿਆਂ ਬਾਅਦ ਦੁੱਧੋਂ ਭੱਜ ਗਈ ਸੀ। ਇਹਦੇ ਵਿੱਚ ਇਸ ਦਾ ਕਸੂਰ ਘੱਟ ਆਪਣਾ ਜ਼ਿਆਦਾ ਸੀ। ਬਾਕੀ ਇਹ ਸੀ ਸੱਜਣੋ ਅੱਜ ਦੀ ਆਪਣੀ ਵੀਡੀਓ। ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਦੱਸਿਆ ਜੀ। ਦਿੱਤੀ ਗਈ ਜਾਣਕਾਰੀ ਕਿਵੇਂ ਲੱਗੀ। ਧੰਨਵਾਦ ਸਾਰੇ ਸੱਜਣਾਂ ਦਾ ਵੀਡੀਓ ਅਖੀਰ ਤੱਕ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।